ਮੰਮਾ ਦੇ ਐਕਸਪ੍ਰੈਸ਼ਨ ਦੇਖੋ, ਮੰਮਾ ਤਾਂ ਪੂਰੇ ਖੁਸ਼ ਹੋਏ ਪਏ ਨੇ। ਤੇ ਜਿਹੜੀ ਦੂਜੀ ਖੁਸ਼ੀ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਮੈਂ ਤੁਹਾਨੂੰ ਦਿਖਾ ਦੱਸੂਗੀ। ਤੇ ਉਹ ਮੇਰੇ ਵਾਸਤੇ ਵੀ ਤੇ ਤੁਹਾਡੇ ਸਾਰਿਆਂ ਵਾਸਤੇ ਵੀ ਬਹੁਤ ਹੀ ਵਧੀਆ ਜਿਹੜੀ ਹੈਗੀ ਖੁਸ਼ਖਬਰੀ ਹੋਊਗੀ। ਤੁਸੀਂ ਬਣੇ ਰਹੋ ਵੀਡੀਓ 'ਚ।
ਹੇ ਮੇਰੇ ਸੱਚੇ ਪਿਤਾ ਵਾਹਿਗੁਰੂ, ਤੁਹਾਡਾ ਲੱਖ ਲੱਖ ਸ਼ੁਕਰੀਆ। ਸਾਨੂੰ ਇੰਨੀਆਂ ਸਾਰੀਆਂ ਜਿਹੜੀਆਂ ਤੁਸੀਂ ਖੁਸ਼ੀਆਂ ਦਿੱਤੀਆਂ ਨੇ, ਉਹਦੇ ਵਾਸਤੇ ਤੁਹਾਡਾ ਲੱਖ ਲੱਖ ਸ਼ੁਕਰੀਆ ਮੇਰੇ ਬਾਬਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਇੱਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖਿਓ ਸੱਚੇ ਪਾਤਸ਼ਾਹ। ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਖਾਸ ਹੈਗਾ ਤੇ ਬਾਬਾ ਜੀ ਨੇ ਸਾਨੂੰ ਦੋ ਖੁਸ਼ੀਆਂ ਜਿਹੜੀਆਂ ਦਿੱਤੀਆਂ। ਤੇ
ਇੱਕ ਪਹਿਲੀ ਖੁਸ਼ੀ ਤਾਂ ਜੀ ਹੈਗੀ ਹੈ ਕਿ ਅੱਜ ਹੈਗਾ ਅਨਮੋਲ ਦੀ ਮਾਸੀ ਦਾ ਜਨਮ ਦਿਨ।
ਰੇਨੂ ਮਾਸੀ ਜੀ ਦਾ ਹੈਪੀ ਬਰਥਡੇ।
ਹਾਂ, ਤੇ
ਤੇ ਅਸੀਂ ਉਹਨਾਂ ਨੂੰ ਰਾਤ ਬਾਰਾਂ ਵਜੇ ਫੋਨ ਕੀਤਾ ਸੀ ਤੇ ਉਦੋਂ ਤਾਂ ਮਤਲਬ ਕਿ ਉਹ ਅੱਧੀ ਨੀਂਦ ਦੇ ਵਿੱਚ ਜੇ ਸੀਗੇ।
ਅਣਿੰਦੀ ਜਿਹੀ ਸੀਗੀ, ਅੱਧੀ ਅੱਧੀ ਨੀਂਦ ਦੇ ਵਿੱਚ ਸੀਗੀ।
ਹੋਰ ਹੋਰ
ਤੇ ਚਲੋ ਅਸੀਂ ਫੋਨ ਤਾਂ ਕਰ ਦਿੱਤਾ, ਫਿਰ ਉਹ ਕਹਿੰਦੀ ਮੈਂ ਸਵੇਰੇ ਗੱਲ ਕਰੂੰਗੀ, ਹੁਣ ਮੈਂ ਮੈਨੂੰ ਨੀਂਦ ਆਈ ਹੋਈ ਹੈ।
ਮੰਮਾ ਕਰਨ ਲੱਗੇ ਨੇਗੇ ਮਾਸੀ ਜੀ ਨੂੰ ਫੋਨ।
ਤੇ ਮੈਂ ਲੱਗੀ ਸੀ ਹੁਣ ਉਹਨੂੰ ਫੋਨ ਕਰਨ, ਚਲੋ ਮੈਂ ਕਿਹਾ ਹੁਣ ਕਰਦੇ ਆ ਫ੍ਰੀ ਹੋ ਕੇ, ਚਲੋ ਦੇਖਦੇ ਆ ਉਹਨੂੰ ਫੋਨ ਕਰਕੇ।
ਹੂੰ
ਆ ਜਾ ਅਨਮੋਲ, ਦੇਖੀਏ ਮਾਸੀ ਤੇਰੀ ਨੂੰ ਫੋਨ ਕਰੀਏ ਕੀ ਕਹਿੰਦੀ ਹੈ।
ਮੰਮਾ ਕਰਨ ਲੱਗੇ ਨੇ ਮਾਸੀ ਨੂੰ ਫੋਨ।
ਫੋਨ ਹੀ ਨਹੀਂ ਚੱਕਦੀ, ਸੁੱਤੀ ਤਾਂ ਨਹੀਂ ਪਈ ਅਜੇ ਤੱਕ?
ਚੱਕਿਆ ਨਹੀਂ
ਨਹੀਂ।
ਹੁਣ ਤਾਂ।
ਚਲ ਫਿਰ ਮਾਸੜ ਜੀ ਨੂੰ ਦੇਖਾਂ ਮਿਲਾ ਕੇ, ਉਹਨਾਂ ਨੂੰ ਵੀ ਵਧਾਈਆਂ ਦੇ ਦਈਏ।
ਮਿਲਾ ਲਓ। ਹੂੰ ਮਿਲਾ ਲਓ। ਰਾਤ ਕੀਤਾ ਸੀ, ਫਿਰ ਮਾਸੀ ਨੂੰ ਅਸੀਂ ਸਪੈਸ਼ਲ ਵੀਡੀਓ ਵੀ ਬਣਾ ਕੇ ਭੇਜੀ ਸੀਗੀ।
ਹਾਂ ਲੈ, ਮਾਸੜ ਜੀ ਵੀ ਬਿਜ਼ੀ ਆ ਰਹੇ ਨੇ।
ਲੈ।
ਹੈਲੋ, ਨਾ ਹਜੇ ਨਹੀਂ, ਬਿਜ਼ੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀਜਾ ਜੀ, ਵਧਾਈਆਂ ਬਹੁਤ ਬਹੁਤ ਤੁਹਾਨੂੰ। ਕੀ ਗੱਲ, ਅਸੀਂ ਰਾਤ ਨੂੰ ਫੋਨ ਕੀਤਾ ਸੀਗਾ, ਆਪ ਤੁਸੀਂ ਸੁੱਤੇ ਪਏ ਆ, ਸਾਨੂੰ ਜਗਾਇਆ ਪਿਆ ਸੀ।
ਮੰਮਾ ਦਾ ਐਕਸਪ੍ਰੈਸ਼ਨ ਦੇਖੋ।
ਐਵੇਂ ਹੀ ਜਾਗਦੇ ਪਏ ਸੀ, ਉਹ ਆਪ ਸੁੱਤੀ ਸੀ ਜਿਹਦਾ ਜਨਮ ਦਿਨ ਸੀ। ਅੱਛਾ, ਜਾਣ ਕੇ ਨਹੀਂ ਕਰਾਈ, ਦੇਖ ਲਓ ਫਿਰ। ਚਲੋ ਅੱਜ ਤਾਂ ਇਹਨੂੰ ਕੁਛ ਨਹੀਂ ਕਹਿਣਾ ਸੀ, ਕੱਲ ਨੂੰ ਸਹੀ, ਕੱਲ ਖਬਰ ਲਵਾਂਗੇ ਇਹਦੀ। ਠੀਕ ਹੈ ਜੀ, ਹੋਰ ਕਿਵੇਂ, ਠੀਕ ਠਾਕ ਹੋ? ਅੱਛਾ ਜੀ, ਹੋਰ
ਤੇ ਨਾਲ ਹੀ ਪਾਪਾ ਪਾਈ ਜਾਂਦੇ ਨੇਗੇ ਵਲੌਗ।
ਹਾਂ
ਤੇ ਅੱਜ ਆਊਗਾ ਸਾਡਾ ਵਲੌਗ ਤਿੰਨ ਵਜੇ, ਸਾਰੇ ਸਬਸਕ੍ਰਾਈਬਰ ਜ਼ਰੂਰ ਦੇਖ ਲਿਓ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਜੀ, ਵਧੀਆ। ਹੋਰ ਵਧਾਈਆਂ ਜੀ ਜਨਮ ਦਿਨ ਦੀਆਂ।
ਓਏ ਘੱਟ ਕਰ, ਮਾਸੀ ਨੂੰ ਫੋਨ ਕਰਦੇ ਪਏ ਆ।
ਹੁਣ ਪਾਪਾ ਕਰ ਰਹੇ ਨੇ ਗੱਲ ਮਾਸੜ ਜੀ ਨਾਲ।
ਰਾਤੀ ਲਾਇਆ ਸੀਗਾ ਫੋਨ, ਕਹਿੰਦੇ ਕਹਿੰਦਾ ਨੀਂਦ ਚ ਆ।
ਨੀਂਦ 'ਚ ਸੀਗੀ।
ਰਹਿਣ ਦੋ, ਹੁਣ ਨੀ ਗੱਲ ਕਰਨੀ ਲੱਭੀ, ਹੁਣ ਨੀਂਦ ਆਈ ਹੈ।
ਅੱਛਾ।
ਮਾਸੀ ਕਹਿੰਦੇ ਮੈਂ ਹੁਣ ਨਹੀਂ ਗੱਲ ਕਰਦੀ, ਮੈਨੂੰ ਨੀਂਦ ਆਈ ਹੈ।
ਹੋਰ ਸੁਣਾਓ, ਠੀਕ ਠਾਕ ਜੀ ਘਰੇ ਸਭ?
ਰਾਤ ਕਹਿੰਦੇ ਸੀ।
ਹੂੰ।
ਅੱਛਾ, ਹੋਰ?
ਹੁਣ ਕੀ ਕਰਦੀ ਆ?
ਹੁਣ ਅੰਦਰ ਹੀ ਹੋਣੀ ਹੈ।
ਅੱਛਾ ਅੱਛਾ, ਤੁਸੀਂ ਬਾਹਰ ਸੀਗੇ?
ਅੰਦਰ ਨੇ।
ਹਾਂਜੀ।
ਹਮ, ਅੱਛਾ, ਠੀਕ ਹੈ ਜੀ, ਠੀਕ ਹੈ। ਹੋਰ ਫੇਰ ਕੀ ਪ੍ਰੋਗਰਾਮ ਆ?
ਬਹੁਤ ਵਧੀਆ। ਪ੍ਰੋਗਰਾਮ ਬਸ ਉਡੀਕਣ ਡਏ ਆ, ਬਰਨਾਲੇ ਆਇਆ ਹੁਣ ਤੇ ਪਾਰਟੀ ਪੁਰਟੀ ਕਰੀਏ।
ਲੈ। ਛੇ ਤਰੀਕ ਦਾ ਪੁੱਛਦੀ ਆ। ਛੁੱਟੀ ਨੂੰ ਦੱਸੋ ਕੀ ਹੁੰਦਾ।
ਨਿਆਣਿਆਂ ਨੂੰ ਤਾਂ ਛੁੱਟੀ ਕਰਵਾਵਾਂਗੇ ਅਸੀਂ ਵੀ।
ਇਹਨਾਂ ਨੂੰ ਵੀ ਕਰਵਾ ਦੇਣੀ।
ਛੁੱਟੀ।
ਨਹੀਂ, ਔਖਾ ਹੋ ਜਾਣਾ ਛੇ ਨੂੰ।
ਫੜ ਲਓ ਜੀਜਾ ਜੀ ਟਾਈਮ, ਆਏ ਕਾਹਤੋਂ ਕਰਦੇ?
ਤੁਸੀਂ ਦੇਖੋ, ਕੱਢੋ ਟਾਈਮ।
ਮੈਂ ਕਿਹਾ ਚੱਲ ਜੀਜਾ ਜੀ ਦੀ ਗੱਡੀ
ਛੇ
ਆ ਜਾਓ ਨੂਰ
'ਚ ਚੱਲਾਂਗੇ।
ਤੇ ਸੱਤ,
ਹੋਰਿਆਂ ਨੂੰ ਲੈ ਕੇ, ਮੈਂ ਵੀ ਮਿਲ ਲੂ ਉਹਨਾਂ ਨਾਲ।
ਛੇ ਤੇ ਸੱਤ ਦਾ ਪ੍ਰੋਗਰਾਮ ਬਣਾ ਲੈਂਦੇ ਆ, ਅੱਠ ਨੂੰ ਬੱਸ ਆ ਜਾਣਾ।
ਛੇ ਨੂੰ ਐਕਚੁਅਲੀ ਮੇਰੀ ਡਿਊਟੀ ਹੁੰਦੀ ਨਾ, ਬਿਆਸ ਜਾਣਾ ਹੁੰਦਾ।
ਅੱਛਾ ਜੀ।
ਗਾਇਜ਼, ਮੰਮਾ ਤੇ ਪਾਪਾ ਤਾਂ ਕਰ ਰਹੇ ਨੇਗੇ ਮਾਸੜ ਜੀ ਨਾਲ ਗੱਲ। ਮਾਸੀ ਜੀ ਤਾਂ ਅੰਦਰ ਸੀ, ਮਾਸੜ ਜੀ ਬਾਹਰ ਗਏ ਹੋਏ ਸੀ। ਮਾਸੀ ਨੇ ਫੋਨ ਹੀ ਨਹੀਂ ਚੱਕਿਆ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਵੀ ਹਨਾ ਮੰਮਾ ਕਰ ਰਹੇ ਨੇ। ਮੰਮਾ ਦੇ ਐਕਸਪ੍ਰੈਸ਼ਨ ਦੇਖੋ, ਮੰਮਾ ਤਾਂ ਪੂਰੇ ਖੁਸ਼ ਹੋਏ ਪਏ ਨੇ। ਤੇ ਜਿਹੜੀ ਦੂਜੀ ਖੁਸ਼ੀ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਮੈਂ ਤੁਹਾਨੂੰ ਦਿਖਾ ਦੱਸੂਗੀ। ਤੇ ਉਹ ਮੇਰੇ ਵਾਸਤੇ ਵੀ ਤੇ ਤੁਹਾਡੇ ਸਾਰਿਆਂ ਵਾਸਤੇ ਵੀ ਬਹੁਤ ਹੀ ਵਧੀਆ ਜਿਹੜੀ ਹੈਗੀ ਖੁਸ਼ਖਬਰੀ ਹੋਊਗੀ। ਤੁਸੀਂ ਬਣੇ ਰਹੋ ਵੀਡੀਓ 'ਚ।
ਲੱਗੀ।
ਅੱਛਾ, ਹੁਣ ਮੈਂ ਤੈਨੂੰ ਐ ਕਹਿੰਦੀ ਆ ਐ ਕਹਿੰਦੀ ਆ ਜੀਜੇ ਨੂੰ ਕਹਿ ਕੇਕ ਨਹੀਂ ਮੈਂ ਖਾਂਦੀ ਅੱਜ, ਮੇਰੀ
ਚੱਕ ਲਿਆ ਮਾਸੀ ਜੀ ਨੇ ਫੋਨ।
ਹਾਂ,
ਆਹ ਵਿਸ਼ ਪੂਰੀ ਕਰ ਦੋ ਬਸ ਜਾਣ ਦੀ।
ਮੈਂ ਨੀ ਕਹਿੰਦੀ, ਆਪਾਂ ਹੀ ਕਰੋ ਹੈਗਾ ਨਾ ਕਰੋ ਹੈਗਾ, ਮੈਂ ਨੀ ਕਹਿੰਦੀ।
ਹੂੰ, ਇਹ ਤੇਰਾ ਜਨਮ ਦਿਨ ਆ, ਤੂੰ ਮੰਗ ਸਕਦੀ ਆ ਅੱਜ।
ਨਾ ਨਾ, ਮੈਂ ਨੀ ਮੰਗਦੀ ਹੈਗੀ।
ਹੂੰ।
ਹਾਂ, ਆਪਾਂ ਨੀ ਮੰਗਦੇ ਮੁੰਗਦੇ, ਆਪਾਂ ਨੀ ਆ ਕਰਦੇ ਹੁੰਦੇ ਕਦੇ।
ਤੇ
ਕਹਿੰਦੇ ਸੀ ਛੁੱਟੀਆਂ ਚ ਬਣਾਵਾਂਗੇ, ਛੁੱਟੀਆਂ ਚ ਚੱਲਾਂਗੇ।
ਹੁਣ ਤਾਂ ਚੱਲ ਉਹਨਾਂ ਕਰਕੇ, ਪਾਪਾ ਕਰਕੇ ਸੀ।
ਪਤਾ ਕਹਿੰਦੇ ਇੱਕ ਅੱਧੇ ਦਿਨ ਚ ਕਹਿੰਦੇ।
ਕੁੱਟ ਖਾਏਗਾ ਅਨਮੋਲ, ਬਾਹਰੋਂ ਕੱਪੜੇ ਲਾ ਲਾ ਮਾੜੇ, ਸੁੱਕ ਗਏ ਹੋਣਗੇ ਜਿਹੜੇ ਸੁੱਕ ਗਏ ਲਾ ਲਈ।
ਕੱਪੜੇ ਲਾਨੀ। ਠੀਕ ਹੈ, ਜਿਹੜੇ ਸੁੱਕ ਗਏ ਉਹ ਲਾ ਲੈਣੀ। ਚਲੋ ਕੱਪੜੇ ਲਾ ਕੇ ਲਿਆਉਂਦੇ ਬਾਹਰ। ਕਣਕ ਸੁੱਕਣੀ ਪਈ ਹੋਈ ਹੈ ਦਾਦੀ ਨੇ। ਆਈ ਆ ਜਾ, ਬਾਹਰ ਬਹੁਤ ਜ਼ਿਆਦਾ ਹੀ ਗਰਮੀ ਹੋਈ ਹੋਈ ਹੈ। ਤੇ ਗਾਇਜ਼ ਲੰਚ ਆ ਗਿਆ। ਲੰਚ ਦੇ ਵਿੱਚ ਹੈ ਦਾਲ ਤੇ ਕਰੇਲੇ ਦੀ ਸਬਜ਼ੀ। ਗਾਇਜ਼ ਲੰਚ ਤਾਂ ਕਰ ਲਿਆ ਸੀਗਾ ਤੇ ਹੁਣ ਜਾਂਦੇ ਹਾਂ ਆਰਾਮ ਕਰਨ ਵਾਸਤੇ। ਗਾਇਜ਼ ਆਰਾਮ ਕਰਕੇ ਜਿਹੜਾ ਉੱਠ ਚੁੱਕੀ ਹੈਗੇ ਤੇ ਮੇਰੇ ਵਾਲ ਦੇਖੋ ਖਿੱਲਰ ਗਏ ਨੇ ਪੂਰੇ। ਤੇ ਸਿੱਧੂ ਤਾਂ ਹਲੇ ਉੱਠਿਆ ਹੀ ਨਹੀਂ ਹੈਗਾ, ਦੇਖੋ ਸੁੱਤਾ ਪਿਆ। ਇਹਨੂੰ ਮੈਂ ਉਠਾਨੀ ਹੈ ਕਿਉਂਕਿ ਮੇਰੇ ਕੋਲ ਪਿਆ ਇੱਕ ਚਿਪਸ ਦਾ ਪੈਕੇਟ, ਉਹ ਇਹਨੂੰ ਦਵਾਂਗੇ ਆਪਾਂ। ਇਹਨੂੰ ਉਠਾਉਂਦੇ ਹਾਂ ਪਹਿਲਾਂ। ਸਿੱਧੂ, ਸਿੱਧੂ, ਚਿਪਸ ਖਾਏਗਾ? ਉੱਠ ਜਾ, ਤੇਰਾ ਫਰੈਂਡ ਬਾਹਰ ਵੇਟ ਕਰ ਰਿਹਾ ਹੈ। ਅਰਮਾਨ ਕਹਿੰਦਾ ਸਿੱਧੂ ਨਹੀਂ ਆਂਦਾ। ਮੈਂ ਕਿਹਾ ਉਹ ਨਹੀਂ ਆਂਦਾ ਹੁਣ ਤੇਰੇ ਨਾਲ ਖੇਲਣ ਵਾਸਤੇ।
ਸਿੱਧੂ ਮੰਨ ਗਿਆ ਚਿਪਸ ਖਾਣ ਵਾਸਤੇ ਤੇ ਹੁਣ ਅਸੀਂ ਖਾ ਰਹੇ ਗੀ ਚਿਪਸ। ਗਾਇਸ, ਅਸੀਂ ਚਿਪਸ ਤਾਂ ਖਾ ਲਏ ਸੀਗੇ, ਹੁਣ ਆਏ ਆਂਗੇ ਬਾਹਰ ਕਿਉਂਕਿ ਅਸੀਂ ਅੰਦਰ ਪੱਖਾ ਲਾਈਟ ਬੰਦ ਕਰ ਦਿੰਨੇ ਆ ਨਾ, ਇਸ ਕਰਕੇ।
ਦੀਦੀ, ਦੀਦੀ, ਪੂਜਾ ਖਾ ਕੇ ਆਇਆ।
ਖੇਲ ਹੁਣ।
ਦੀਦੀ, ਮੈंने ਕਿਹਾ ਮੈਂ ਦੀਦੀ ਨਾ।
ਗਾਇਜ਼, ਅਸੀਂ ਤੁਹਾਨੂੰ ਪਹਿਲੀ ਖੁਸ਼ੀ ਤਾਂ ਜਿਹੜੀ ਹੈਗੀ ਉਹ ਦੱਸਤੀ ਸੀ, ਜੋ ਕੀ ਹੈ ਰੇਨੂ ਮਾਸੀ ਦਾ ਅੱਜ ਹੈਪੀ ਬਰਥਡੇ ਸੀਗਾ, ਉਸ ਦੀ ਖੁਸ਼ੀ ਸੀਗੀ। ਤੇ ਜਿਹੜੀ ਸੈਕਿੰਡ ਖੁਸ਼ੀ ਸੀਗੀ ਉਹ ਸੀਗੀ ਕਿ ਅੱਜ ਮੇਰਾ ਰਿਜ਼ਲਟ ਆਇਆ ਸੀ ਏਟਥ ਬੋਰਡ ਕਲਾਸ ਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ ਗਿਆ ਮੇਰਾ, ਮਤਲਬ ਸਾਰਿਆਂ ਨੂੰ ਵਧੀਆ ਲੱਗਿਆ ਹੈ ਨਾ। ਤੇ ਮੈਨੂੰ ਨਾ ਜਦੋਂ ਪਾਪਾ ਰਿਜ਼ਲਟ ਸਵੇਰੇ ਚੈੱਕ ਕਰ ਰਹੇ ਸੀ ਲੈਪਟਾਪ 'ਤੇ, ਤੇ ਮੇਰੇ ਪਾ ਮੈਂ ਪਾਪਾ ਦੇ ਨਾਲ ਬੈਠੀ ਆ, ਮੇਰਾ ਦਿਲ ਧੱਕ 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 ਹੋਈ ਜਾਂਦੇ, ਮੈਨੂੰ ਪਤਾ ਨਹੀਂ ਸੀ ਕਿ ਕੀ ਹੋਊਗਾ ਕੀ ਹੋਊਗਾ। ਚਲ ਮੈਂ ਵਧੀਆ ਨੰਬਰਾਂ ਨਾਲ ਜਿਹੜਾ ਹੈਗਾ ਪਾਸ ਹੋ ਗਈ ਹਾਂ। ਤੇ ਦੇਖੋ, ਮੈਨੂੰ ਪੰਜਾਬੀ 'ਚ ਨਾ ਦਿੱਕਤ ਆਉਂਦੀ ਸੀ ਥੋੜ੍ਹੀ, ਕਿਉਂਕਿ ਮੇਰਾ ਇੰਗਲਿਸ਼ ਮੀਡੀਅਮ ਹੈ ਨਾ, ਇਸ ਕਰਕੇ ਪੰਜਾਬੀ 'ਚ ਥੋੜ੍ਹੀ ਦਿੱਕਤ ਆਉਂਦੀ ਸੀ, ਪਰ ਪੰਜਾਬੀ 'ਚੋਂ ਵੀ ਇਸ ਵਾਰ ਮੇਰੇ ਬਹੁਤ ਵਧੀਆ ਨੰਬਰ ਆ ਗਏ ਤੇ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਮੈਂ ਹੁਣ ਤਾਂ ਮੈਂ ਹੈ ਨਾ ਮਤਲਬ ਵਧੀਆ ਨੰਬਰ ਲੈ ਕੇ ਪਾਸ ਹੋਈ ਹੈਗੀ। ਤੇ ਅਗਲੀ ਵਾਰੀ ਮੈਂ ਟੈਂਥ ਦੇ ਵਿੱਚੋਂ ਨਾ ਨਾਈਨਟੀ ਆਪਣੀ ਪੂਰੀ ਕੋਸ਼ਿਸ਼ ਕਰੂੰਗੀ ਕਿ ਨਾਈਨਟੀ ਵਾਲੀ ਲਾਈਨ 'ਚੋਂ ਮੇਰੇ ਜਿਹੜੇ ਹੈਗੇ ਆ ਉਹ ਮਾਰਕਸ ਪਰਸੈਂਟੇਜ ਆਵੇ, ਤਾਂ ਮੈਂ ਪੂਰੀ ਕੋਸ਼ਿਸ਼ ਕਰੂੰਗੀ, ਆਪਣੀ ਪੜ੍ਹਾਈ ਕਰੂੰਗੀ ਟੈਂਥ ਦੇ ਵਿੱਚ। ਬਾਕੀ ਜਿੰਨੇ ਵੀ ਏਟਥ ਕਲਾਸ ਦੇ ਸਟੂਡੈਂਟਸ ਨੇ ਜਾਂ ਉਹਨਾਂ ਦੇ ਪੇਰੈਂਟਸ ਨੇ ਮੇਰਾ ਵਲੌਗ ਦੇਖ ਰਹੇ ਨੇ, ਤਾਂ ਉਹ ਵੀ ਪਲੀਜ਼ ਕਮੈਂਟ ਕਰਕੇ ਦੱਸਣ ਕਿ ਉਹਨਾਂ ਦੇ ਏਟਥ ਕਲਾਸ ਵਿੱਚ ਕਿੰਨੇ ਪਰਸੈਂਟ ਨੰਬਰ ਆਏ। ਗਿਰ ਜਾਓਗੇ ਤੁਸੀਂ
ਪਰ ਇੱਥੇ
ਕੀ ਆ ਗੋਲ ਗੋਲ। ਸਿੱਧੂ ਥੱਲੇ ਨਾ ਲਿਟ ਦੇਖ, ਖੜਾ ਹੋ, ਖੜ ਜਾ ਤੂੰ।
ਨਹੀਂ ਨਹੀਂ ਨਹੀਂ।
ਗਾਇਸ, ਖਾਣਾ ਆ ਗਿਆ। ਖਾਣੇ ਦੇ ਵਿੱਚ ਬਣਿਆ ਪਨੀਰ ਮਟਰ ਤੇ ਨਾਲ ਖੀਰ ਤੇ ਰੋਟੀ, ਸੈਲਡ।
ਬੋਲੇ।
ਤਾਂ ਮੈਂ ਕਿਹਾ ਅੱਜ ਮੈਂ ਥੋੜੀ ਜਿਹੀ ਖੀਰ ਬਣਾ ਦਾਂ, ਨਹੀਂ ਤਾਂ ਬੱਚੇ ਦਾ ਮਨ ਕਿੰਨਾ ਹੁੰਦਾ ਹੈ ਨਾ ਵੀ ਪਾਸ ਹੋਇਆ, ਇੰਨੀ ਵੱਡੀ ਖੁਸ਼ੀ ਹੋਈ ਹੈ ਵੀ ਕੋਈ ਮਿੱਠਾ ਵੀ ਨਹੀਂ ਵੀ।
ਬਾਬਾ ਜੀ ਖਾ ਲਓ।
ਮੈਂ ਕਿਹਾ ਚੱਲ ਚੌਲ ਤਾਂ ਹਰੇਕ ਦੇ ਘਰੇ ਪਏ ਹੁੰਦੇ, ਦੁੱਧ ਸੀਗਾ ਥੋੜ੍ਹਾ ਜਿਹਾ ਪਾ ਕੇ ਖੀਰ ਬਣਾਤੀ।
ਬਾਬਾ ਜੀ ਖਾ ਲਓ। ਬਾਬਾ ਜੀ ਖਾ ਲਾ।
ਬਣਾਤੀ ਖੀਰ ਮੰਮਾ ਨੇ। ਆ ਸਿੱਧੂ,
ਕਿਵੇਂ ਦੀ ਬਣੀ ਹੈ ਸਿੱਧੂ? ਵਧੀਆ ਬਣੀ ਹੈ।
ਇਹ ਤਾਂ ਸਾਰੀ ਵੀਡੀਓ ਚ ਆਏ ਹੈ ਕਰ ਦਿੰਦਾ।
ਹੂੰ ਇਹ ਕਹਿੰਦਾ ਮੈਂ ਖੀਰ ਨਾਲ ਹੀ ਰੋਟੀ ਖਾਣੀ ਹੈ, ਮੈਂ ਸਬਜ਼ੀ ਨਹੀਂ ਖਾਣੀ।
ਜੰਮੀ ਹੈ।
ਹਾਂ, ਕਹਿੰਦਾ ਖੀਰ ਤਾਂ ਮੈਨੂੰ ਇੰਨੀ ਪਸੰਦ ਲੱਗਦੀ ਹੈ, ਇੰਨੀ ਪਸੰਦ ਲੱਗਦੀ ਹੈ।
ਚਲੋ ਬਸ ਅੱਜ ਤਾਂ ਬਹੁਤ ਖੁਸ਼ੀਆਂ ਵਾਲਾ ਦਿਨ ਸੀ, ਬਹੁਤ ਵਧੀਆ ਲੱਗਿਆ ਤਾਂ ਬਹੁਤ, ਯਾਨੀ ਕਿ ਬਾਬਾ ਜੀ ਨੇ ਤਾਂ ਇੰਨੀਆਂ ਖੁਸ਼ੀਆਂ ਦੇ ਦਿੱਤੀਆਂ।
thank you ਮੰਮਾ ਕਹਿੰਦਾ।
ਇੱਕ ਤਾਂ ਮਾਸੀ ਦਾ ਜਨਮ ਦਿਨ ਤੇ ਦੂਜਾ ਅੱਜ ਅਨਮੋਲ ਵੀ ਪਾਸ ਹੋ ਗਈ ਵਧੀਆ ਨੰਬਰ ਲੈ ਕੇ,
ਦੀਦੀ, ਦੀਦੀ,
ਹਾਂ
ਤੇ ਬਹੁਤ ਖੁਸ਼ੀ ਹੈ, ਬਹੁਤ ਬਹੁਤ ਖੁਸ਼ੀ ਆ।
ਦੀਦੀ, ਆ ਅਨਮੋਲ ਦੀ।
ਦੇਖੋ ਸਾਰੇ ਬੱਚੇ ਕਹਿੰਦੇ ਹੁਣ ਅਸੀਂ ਇਕੱਠੇ ਰੋਟੀ ਖਾਣੀ ਹੈ ਅੱਜ।
ਹਾਂ, ਕਹਿੰਦੇ ਅਸੀਂ ਇੱਥੇ ਹੀ ਖਾਵਾਂਗੇ ਇਕੱਠੇ ਰੋਟੀ।
ਦੀਦੀ, ਮੇਰੀ ਗੱਲ ਤਾਂ ਸੁਣ
ਹਾਂ
ਇੱਥੇ ਆ ਗਏ ਨੇ।
ਲਓ।
ਹਾਂ,
ਇੱਕ ਹੋਰ ਆਇਆ ਦੀਦੀ ਦੀ ਪਾਰਟੀ 'ਚ ਸ਼ਾਮਿਲ ਹੋਣ, ਕਹਿੰਦਾ ਮੈਂ ਵੀ ਇੱਥੇ ਹੀ ਖਾਣੀ। ਇੱਥੇ ਬੈਠੋ ਸਾਰੇ ਇਕੱਠੇ।
ਉੱਥੇ ਨਹੀਂ ਖਾਣਾ, ਇੱਥੇ।
ਆ ਜਾਓ ਆ ਜਾਓ ਆ ਜਾਓ।
ਇੱਥੇ ਪਲੇਟ ਡਿੱਗ ਜੂ ਸੋਨਿਆ।
ਮੇਰੇ ਵਾਲੇ ਤੇ ਕਪੜਾ।
ਆ ਦੇਖ ਸਿੱਧੂ, ਐ ਨਹੀਂ ਕਰਦੇ ਹੁੰਦੇ ਪੁੱਤ।
ਹੁਣ ਪਾਣੀ ਪੀ
Yummy!
ਲੈ। ਪਹਿਲਾਂ ਕਹਿੰਦੇ ਸੀ ਰੋਟੀ ਤੋਂ ਬਾਅਦ ਖਾਣੀ ਹੈ ਖੀਰ, ਹੁਣ ਕਹਿੰਦੇ ਦੇ ਦੇ ਸਾਨੂੰ ਵੀ।
ਲੋ ਆ ਗਈ। ਓਏ, ਉਹਨੇ ਪਹਿਲਾਂ ਹੀ ਬਾਟੀ ਚੱਕ।
ਕਿਵੇਂ ਦੀ ਲੱਗੀ ਅਭੀ ਖੀਰ?
Yummy!
Yummy ਹੈ। ਏਕਮ ਵੀ ਦੱਸੂਗਾ ਬਈ।
Yummy!
Yummy ਹੈ। ਚੱਲ ਖਾਓ ਤੁਸੀਂ ਵੀ ਇੱਦਾਂ ਹੀ ਪਾਸ ਹੋਣਾ ਜਿਵੇਂ ਦੀਦੀ ਹੋਈ।
ਆ ਕੀ ਸੀ? ਆ ਕੀ?
ਅੱਛਾ ਹਾਂ, ਸੋਹਣੇ ਸੋਹਣੇ ਨੰਬਰ ਲੈ ਕੇ ਆਣੇ ਆ।
Yummy!
ਅਗਲੀ ਵਾਰੀ ਦੇਖਿਆ ਮੰਮਾ ਨੱਬੇ ਵਾਲੀ ਲਾਈਨ 'ਚ ਲੈ ਕੇ ਆਉਂਗੀ।
ਚਲ ਵਧੀਆ ਪੁੱਤ, ਮੈਂ ਤਾਂ ਕਹਿੰਨੀ ਆ ਸਾਰੇ
अगली बार मैं अगली फर्स्ट आऊंगा। अगली मैं
ਸਿੱਧੂ ਦਾ ਸੈਕਿੰਡ ਆਇਆ ਸੀ।
ਬੱਚੇ
मैं अगली बार ना देखी पास आऊंगा मैं।
ਪਾਸ ਪਾਸ ਹੋਊਂਗਾ ਮੈਂ।
ਇਹਨੂੰ ਪਤਾ ਨਹੀਂ ਨਾ ਪਾਸ ਫਸਟ ਸੈਕਿੰਡ ਦਾ ਹਲੇ ਤਾਂ।
ਆ ਉਮਰ ਜਿਹੜੀ ਹੁੰਦੀ ਵਧੀਆ ਹੁੰਦੀ ਹੈ, ਟੈਨਸ਼ਨ ਫ੍ਰੀ ਹੁੰਦੀ ਹੈ, ਕੋਈ ਟੈਨਸ਼ਨ ਨਹੀਂ।
मम्मा, मैं भी पास होऊंगा अगली बार।
ਹਾਂ, ਆ ਵੈਸੇ ਉਮਰ ਵਧੀਆ।
मम्मा।
ਹੁਣ ਅਸੀਂ ਆਏ ਸੀਗੇ ਬਾਹਰ ਗੇੜਾ ਕੱਢਣ ਵਾਸਤੇ, ਆਪਣਾ ਜਿਹੜਾ ਖਾਣਾ ਪਚਾਉਣ ਵਾਸਤੇ, ਹੈ ਨਾ ਏਕਮ?
हाँ
ਤੇ ਹੁਣ ਕੱਢੀਏ ਗੇੜਾ ਆਪਾਂ।
हाँ।
ਇਹ ਤਾਂ ਇੱਥੇ ਚੜ ਜਾਂਦੇ ਨੇ ਆ ਕੇ, ਦੇਖੋ ਦੇਲੀਆਂ ਤੇ। ਆ ਦੇਖੋ, ਬਸ ਇਹਨਾਂ ਨੂੰ ਆ ਚਾਹੀਦਾ ਗੇੜਾ ਕੱਢਣ ਤੇ, ਇਹ ਕਾਹਦਾ ਆਉਂਦੇ ਨੇਗੇ। ਆ ਦੇਖੋ, ਇਹ ਲੈ, ਇਹਨਾਂ ਨੂੰ ਐ ਫਿਕਰ ਨਹੀਂ ਰਹਿੰਦਾ ਵੀ ਸਾਡੇ ਸੱਟ ਵੱਜੂਗੀ ਜਾਂ ਕੁਛ ਵੀ, ਬਸ ਪਾਗਲਾਂ ਵਾਂਗੂ ਇਹ ਭੱਜੀ ਜਾਂਦੇ ਨੇ ਇੱਧਰ ਉੱਧਰ। ਹੁਣ ਵੀ ਦੇਖ ਲਓ, ਮੈਂ ਤੁਹਾਨੂੰ ਕਹਿ ਰਹੀ ਹਾਂ, ਮੇਰੇ ਗੱਲ ਸੁਣ ਰਹੀ? ਗੱਲ ਨਹੀਂ ਨਾ ਸੁਣਦਾ ਤੂੰ ਮੇਰੀ। ਇੱਧਰ ਖਾ। ਸੋਨੀਆ ਮੈਮ, ਤੁਸੀਂ ਇਹਦੀ ਵੀਡੀਓ ਦੇਖ ਰਹੇ ਹੋ ਨਾ? ਉਹ ਕਹਿੰਦੇ ਹਾਂਜੀ ਮੈਂ ਦੇਖ ਰਹੀ ਹਾਂ। ਆਹ ਦੇਖੋ, ਤੁਹਾਡੀ ਕਲਾਸ ਦਾ ਜਿਹੜਾ ਬੱਚਾ ਹੈ, ਇਹਦਾ ਨਾਮ ਹੈ ਏਕਮ ਗਾਦੜਾ। ਕੀ ਨਾਮ ਹੈ ਇਹਦਾ?
ਗਾਦੜਾ।
ਗਾਦੜਾ। ਠੀਕ ਹੈ, ਇਹਨੂੰ ਚੂਹੇ ਵਾਲੇ ਕਮਰੇ 'ਚ ਬੰਦ ਕਰ ਦਿਓ। ਓਏ ਓਏ, ਤਾਰਾਂ ਹੀ ਨੇ ਉਹ ਕੱਲੀਆਂ। ਆਹ ਦੇਖੋ, ਕੱਲੀਆਂ ਤਾਰਾਂ ਹੀ ਨੇ, ਸਵਿਚ ਹੈ ਹੀ ਨਹੀਂ ਕੁਛ। ਓਏ ਨਾ ਕਰੋ, ਕੈਮਰੇ 'ਚ ਦੇਖ ਰਹੇ ਨੇ ਉਹ ਤੁਹਾਨੂੰ, ਕੈਮਰੇ 'ਚ ਦੇਖ ਲੈਣਗੇ। ਆਜੋ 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 ਆਜੋ। ਏਕਮ ਰਹਿ ਗਿਆ, ਆ ਜਾ। ਚੱਲ ਚਲੋ ਚਲੋ ਚਲੋ। ਗੇਟ ਖੋਲਤਾ? ਖੁੱਲ ਗਿਆ।
ਬੈਠ ਗਏ।
ਹੂੰ ਏਕਮ ਤਾਂ ਔਖਾ ਹੀ ਪੈਂਦਾ ਗਾ। ਚਲੋ, ਹੁਣੀ ਚਾਚੂ ਆਏ ਸੀ ਥੋੜ ਦੋ ਕੁ ਮਿੰਟ ਪਹਿਲਾਂ, ਹੁਣੀ ਪਾਪਾ ਵੀ ਆ ਗਏ ਨਾਲ ਹੀ। ਦਾਦੂ ਤਾਂ ਪਹਿਲਾਂ ਹੀ ਆ ਗਏ ਸੀਗੇ। ਆ ਖੜੇ ਮੰਮਾ, ਚਾਚੂ ਵੀ ਆ ਗਏ, ਦੇਖੋ ਦਾਦੂ ਵੀ ਪਾਪਾ ਆਏ। ਗਾਇਸ, ਪਾਪਾ ਹੋਰੇ ਦਾਦੂ ਹੋਰੇ ਜਿਹੜੇ ਹੈਗੇ ਉਹ ਆ ਗਏ ਸੀਗਾ, ਇਸ ਕਰਕੇ ਹੁਣ ਮੰਮਾ ਉਹਨਾਂ ਨੂੰ ਜਿਹੜੀ ਇਹ ਰੋਟੀ ਵਰਤਾ ਰਹੇ ਨੇ ਤੇ ਰੋਟੀ ਖਾ ਰਹੇ ਨੇਗੇ ਉਹ। ਤੇ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਕਰਿਓ। ਤੇ ਅੱਜ ਦਾ ਵਲੌਗ ਦੇਖੋ ਕਿੰਨਾ ਵਧੀਆ ਸੀਗਾ, ਮਤਲਬ ਅੱਜ ਦਾ ਦਿਨ ਹੀ ਬਹੁਤ ਵਧੀਆ ਸੀ, ਬਾਬਾ ਜੀ ਨੇ ਖੁਸ਼ੀਆਂ ਦਿੱਤੀਆਂ। ਪਹਿਲੀ ਖੁਸ਼ੀ ਰੇਨੂ ਮਾਸੀ ਦਾ ਹੈਪੀ ਬਰਥਡੇ ਸੀ, ਦੂਸਰੀ ਖੁਸ਼ੀ ਮੇਰੀ ਰਿਜ਼ਲਟ ਦੀ ਸੀ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ। ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye. Guys, ਖਾਣਾ ਆ ਗਿਆ ਹੈ। ਖਾਣੇ ਦੇ ਵਿੱਚ ਬਣੇ ਹੈਗੇ ਆਲੂ ਮਟਰ, ਆਲੂ ਮਟਰ।